ਹਾਂਜੀ, ਕੀ ਗੱਲ ਹੋਈ?
ਕੁਛ ਨਹੀਂ, ਬਸ ਇਦਾਂ ਹੀ ਮੇਰੇ ਹਸਬੰਡ ਆਪਣੇ ਘਰ ਨੂੰ ਆ ਰਹੇ ਸੀ ਤੇ ਇਹਨਾਂ ਨੇ ਬਾਅਦ ਵਿੱਚ ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਘਰ ਆ ਜਾਓ, ਇਹ ਘਰੇ ਆਏ ਆ। ਤੇ ਉਹ ਕਿਤੇ ਮੁੰਡਾ ਕਿਤੇ ਪਿੱਛੇ ਹੀ ਇਹਨਾਂ ਮਾਤਾ ਜੀ ਨਾਲ ਹੁਣ ਲੜਦਾ ਆਂਦਿਆ ਸੀ ਤੇ ਇਹ ਇਹਨਾਂ ਨੇ ਬਸ ਇੰਨੀ ਗੱਲ ਹੀ ਕਹੀ ਕਿ ਮੈਂ ਆਪਣੇ ਇਹ ਕਹਿੰਦਾ, ਉਹਨੂੰ ਕਹਿੰਦਾ ਕਿ ਕੌਣ ਆ ਤੂੰ? ਇਹਨਾਂ ਇਹਨਾਂ ਨੇ ਕਿਹਾ ਕਿ ਕੌਣ ਆ ਤੂੰ? ਤੇ ਉਹ ਕਹਿੰਦੇ ਕਿ ਮੈਂ ਤੇ ਭਾਈ ਆਪਣੇ ਘਰ ਜਾਣਿਆ, ਤੂੰ ਕੌਣ ਆ? ਬਸ ਇੰਨੀ ਗੱਲ ਹੀ ਇਹਨੇ ਕਹੀ ਤੇ ਕਹਿੰਦਾ ਤੂੰ ਬਦਮਾਸ਼ ਆ, ਤੂੰ ਬਦਮਾਸ਼ ਆ, ਮੇਰੇ ਹਸਬੰਡ ਨੂੰ ਕਹਿੰਦੇ। ਨਾਲ ਹੀ ਉਹ ਕਿੱਚ ਕੱਢ ਕੇ ਮਾਰਨ ਲੱਗ ਪਿਆ, ਛੁਰੀਆਂ ਮਾਰਨ ਲੱਗ ਪਿਆ, ਮੈਨੂੰ ਵੀ ਕੁੱਟਿਆ, ਮੈਨੂੰ ਵੀ ਥੱਪੜ ਥੁੱਪੜ ਮਾਰੇ। ਬਾਅਦ ਵਿੱਚ ਉਹਨੇ ਮੇਰੀ ਚੈਨ ਵੀ ਖੋਹਣ ਦੀ ਕੋਸ਼ਿਸ਼ ਕੀਤੀ। ਬਾਅਦ ਵਿੱਚ ਉਹਨੇ ਨਾ ਮੇਰੇ ਬੱਚੇ ਨੂੰ ਵੀ ਮਾਰਿਆ, ਵੇਖੋ ਉਹਦੇ ਵੀ ਬਲੱਡ ਲੱਗਾ ਹੋਇਆ ਹੈ। ਤੇ ਫਿਰ ਮੈਨੂੰ ਵੀ ਨਾਲੀ 'ਚ ਧੱਕਾ ਮਾਰ ਕੇ ਨਾ ਚਲ ਗਿਆ, ਦੌੜ ਗਿਆ। ਫਿਰ ਮੈਂ ਆਪਣੇ ਹਸਬੰਡ ਨੂੰ ਬਚਾਉਣ ਲੱਗ ਪਈ, ਬਾਅਦ ਵਿੱਚ ਉਹ ਪਤਾ ਨਹੀਂ ਕਿੱਥੇ ਚਲ ਗਿਆ।
ਕੀ ਨਾਂ ਤੁਹਾਡੇ ਹਸਬੰਡ?
ਅਰੁਣ ਕੁਮਾਰ।
ਕਿਦੋਂ ਦੀ ਗੱਲ ਹੈ?
ਇਹ ਕੋਈ ਸੱਤ ਸਾਢੇ ਸੱਤ ਵਜੇ ਦੀ ਗੱਲ ਆ।
ਹਸਪੀਟਲ ਫਿਰ ਕਿਵੇਂ ਲਿਆਂਦਾ?
ਹਸਪੀਟਲ, ਹਾਂਜੀ।
ਹਾਂਜੀ, ਉਹ ਮੈਂ ਪੁੱਤ ਉਹ ਹੀਰੋ ਹੋਂਡਾ ਲਾਉਣ ਡਿਆ ਸੀ ਬੂਹੇ 'ਚ ਤੇ ਮੈਂ ਕਿਹਾ ਵੀ ਹੀਰੋ ਹੋਂਡਾ ਥੋੜੇ ਕੁ ਅੱਗੇ ਕਰ ਲਾ। ਉਹਨੇ ਮੈਨੂੰ ਥੜੀ ਖਿੱਚ ਕੇ ਨਾ ਤੇ ਥੜੀ ਤੋਂ ਥੱਲੇ ਲਾ ਕੇ ਥੱਪੜ ਮਾਰ ਦਿੱਤਾ ਮੇਰੇ। ਨਾਲੇ ਪੁੱਤ ਮੈਨੂੰ ਬੜਾ ਕੁਛ ਬੋਲਿਆ ਗੰਦ ਨੇ। ਮੈਂ ਉਤਰਨ ਮੇਰੀ ਆ ਛਾਲੀ ਆਂਡਿਆ ਹੀ, ਕਹਿੰਦਾ ਤੂੰ ਮਾਤਾ ਨਾਲ, ਸਾਡੀ ਭੂਆ ਨਾਲ ਕਿਉਂ ਇਸ ਤਰ੍ਹਾਂ ਕਰਨਾ? ਉਹ ਹੈ ਉਹਦੀ ਇਹਦੇ ਨਾਲ ਉਹਨੇ ਕਿਰਚਾਂ ਮਾਰ ਦਿੱਤੀਆਂ, ਮੈਂ ਤੇ ਉੱਥੇ ਹੀ ਟਿਕ ਗਈ। ਮੇਰਾ ਪੁੱਤ ਮਾਰ ਕੇ ਸੁੱਟ ਗਿਆ। ਤੁਸੀਂ ਮੇਰੀ ਗੱਲ ਸੁਣੋ, ਮੇਰਾ ਪੁੱਤਰਾ ਵਰਗਾ ਟੁੱਕ ਟੁੱਕ ਕੇ ਮੇਰੇ ਸਾਹਮਣੇ ਮਾਰੋ ਉਹਨਾਂ ਨੇ। ਸੀ ਨਾ ਕਰਾਂ ਕਿ ਉਹ ਗਰੀਬ ਬੰਦਾ ਮਾਰਿਆ, ਪਿਓ ਸਿਰ ਤੇ ਹੈ ਨਹੀਂ, ਇਸਲਾਮਾਬਾਦ ਉਹਦੀ ਉਹਦਾ
ਕਿਹੜਾ ਮਹੱਲਾ ਹੈ? ਮੁੰਡੇ ਦਾ ਕੀ ਨਾਮ? ਜਿਹਦੇ ਕਿਰਚਾ ਵੱਜੀ ਉਹਦਾ ਨਾਂ ਕੀ ਹੈ?
ਸਾਰਾ। ਹਾਂ, ਮੈਂ ਸਾਲੀ ਕਹਿੰਦੀ ਹਾਂ। ਮੈਂ ਬਹੁਤ ਮੇਰੇ ਸਾਹਮਣੇ ਮਾਰਨਾ ਉਹਨੂੰ, ਮੈਂ ਮਰ ਜਾਵਾਂ ਤੇ ਮੈਂ ਤਾਂ ਮੇਰੇ ਨੂੰ ਨਾ ਕੁਛ ਬਗਾਨੇ ਨੂੰ ਹੋਏ ਹੈਂ। ਉਹਦਾ ਪਿਓ ਸਿਰ ਤੇ ਨਹੀਂ, ਮਾਂ ਕੁਛ।
ਮੈਂ ਮੈਡੀਕਲ ਅਫਸਰ ਸਿਵਲ ਹਸਪਤਾਲ ਗੁਰਦਾਸਪੁਰ ਤੋਂ ਬੋਲ ਰਿਹਾ। ਸਾਡੇ ਕੋਲ ਸ਼ਾਮੀ ਸਾਢੇ ਛੇ ਵਜੇ ਇੱਕ ਮਰੀਜ਼ ਅਰੁਣ ਕੁਮਾਰ ਸਨ of Rakesh Kumar ਇਸਲਾਮਾਬਾਦ ਮੁਹੱਲੇ ਤੋਂ ਆਇਆ ਸੀਗਾ। ਇਹਦੇ ਪੇਟ ਤੇ ਕੁਝ ਕੱਟ ਲੱਗੇ ਹੋਏ ਹਨ, ਜਿਹਨੂੰ ਆਪਾਂ ਸੀਟੀ ਕਰਵਾ ਕੇ ਦੇਖ ਰਹੇ ਹਾਂ ਕਿ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਕਿ ਨਹੀਂ ਹੈ। ਬਾਕੀ ਪੇਸ਼ੈਂਟ ਸਟੇਬਲ ਹੈਗਾ ਇਸ ਵੇਲੇ।
ਡਾਕਟਰ ਸਾਹਿਬ, ਕਿੰਨੇ ਕੁ ਉਹਦੇ ਸੱਟ ਕਿੰਨੀ ਕੁ ਲੱਗੀ ਹੈ ਜਾਂ ਕਿੰਨੇ ਕੁ ਕੱਟ ਲੱਗੇ ਹੈ?
ਕੱਟ ਪੰਜ ਕੱਟ ਲੱਗੇ ਨੇ, ਕੱਟ ਮੋਸਟਲੀ ਸੁਪਰਫੀਸ਼ੀਅਲ ਨੇ, ਕੋਈ ਡੀਪ ਕੱਟ ਨਹੀਂ ਹੈਗਾ।
ਕੀ ਕੰਡੀਸ਼ਨ ਪੇਸ਼ੈਂਟ?
ਪੇਸ਼ੈਂਟ ਸਟੇਬਲ ਹੈ ਜੀ।
ਚੱਲ ਰਿਹਾ ਉਹਦਾ ਟ੍ਰੀਟਮੈਂਟ?
ਹਾਂ, ਟ੍ਰੀਟਮੈਂਟ ਚੱਲ ਰਿਹਾ। ਪੇਸ਼ੈਂਟ ਪੂਰਾ ਓਰੀਐਂਟਡ ਨਹੀਂ ਹੈਗਾ, ਸ਼ਾਇਦ ਉਹਨੇ ਕੁਝ ਖਾਧਾ ਪੀਤਾ।